ਹਰਜਿੰਦਰ ਸਿੰਘ ਫਲੋਰੀਡਾ ਦਾ ਟਰੱਕ ਯੂ ਟਰਨ ਮਾਮਲਾ ਅਮਰੀਕਾ ਦੇ ਮੀਡੀਆ 'ਚੋਂ ਗਾਇਬ ਕਿਉਂ ਹੋ ਗਿਆ? ਕਿਉਂ ਇੰਨਾ ਜਲਦੀ ਹੀ ਯੂਐਸ ਮੀਡੀਆ ਨੇ ਇਸ ਮਾਮਲੇ ਤੋਂ ਕਿਨਾਰਾ ਕਰ ਲਿਆ? ਕਿਸੇ ਵੇਲੇ ਤਾਂ ਲੈਫਟੀਨੈਂਟ ਗਵਰਨਰ ਤੱਕ ਉਸ ਨੂੰ ਜੈਟ ਜਹਾਜ਼ ਦੇ ਵਿੱਚ ਫੜ ਕੇ ਲੈ ਕੇ ਆਉਂਦਾ ਹੈ। ਹਰ ਵੱਡੇ ਛੋਟੇ ਮੀਡੀਆ ਅਦਾਰੇ ਤੇ ਨਿਊਜ਼ ਕਵਰ ਕੀਤੀ ਜਾਂਦੀ ਹੈ, ਪਰ ਬਾਅਦ ਵਿੱਚ ਮੀਡੀਆ ਅਚਾਨਕ ਇਸ ਮੁੱਦੇ ਨੂੰ ਛੱਡ ਦਿੰਦਾ ਹੈ। ਕਾਰਨ ਕੀ ਸੀ? ਮੀਡੀਆ ਨੂੰ ਤਾਂ ਮਸਲਾ ਤੇ ਮਸਾਲਾ ਚਾਹੀਦਾ ਸੀ, ਫਿਰ ਇਹ ਮੁੱਦਾ ਠੰਡੇ ਬਸਤੇ ਵਿੱਚ ਕਿਉਂ ਪਾ ਦਿੱਤਾ ਜਾਂਦਾ ਹੈ? ਅਸਲ ਵਿੱਚ ਇਹ ਮੁੱਦਾ ਵਿਤਕਰੇ ਵਾਲੇ ਫਾਰਮੂਲੇ ਤੋਂ ਬਾਹਰ ਹੋ ਗਿਆ ਸੀ। ਰੇਸਿਜ਼ਮ ਵਾਲੀ ਗੱਲ ਪੂਰੀ ਫਿੱਟ ਨਹੀਂ ਸੀ ਬੈਠ ਰਹੀ ਇਸ ਤੇ। ਜੁਬੈਨ ਵਿੱਚ ਤਿੰਨ ਲੋਕ ਮਾਰੇ ਗਏ ਸੀ, ਉਹਨਾਂ ਦੀ ਡੈੱਡ ਬਾਡੀ ਕਲੇਮ ਕਰਨ ਲਈ ਕੋਈ ਨਹੀਂ ਸੀ ਪਹੁੰਚਿਆ ਤੇ ਨਾ ਹੀ ਉਹਨਾਂ ਦੀ ਪਹਿਚਾਣ ਹੋ ਸਕੀ ਸੀ। ਯਾਨੀ ਕਿ ਉਹ ਲੋਕ ਅਮਰੀਕਨ ਨਹੀਂ ਸਨ, ਉਹ ਵੀ ਇਮੀਗ੍ਰੈਂਟ ਸਨ, ਬਿਨਾਂ ਕਿਸੇ ਪਹਿਚਾਣ ਤੋਂ, ਯਾਨੀ ਕਿ ਗੈਰ ਕਾਨੂੰਨੀ ਪ੍ਰਵਾਸੀ। ਉਹਨਾਂ ਦੀਆਂ ਬਾਡੀਜ਼ ਦੀ ਸ਼ਨਾਖਤ ਨਹੀਂ ਹੋ ਸਕੀ। ਸੋ ਮੀਡੀਆ ਤੇ ਸੋਸ਼ਲ ਮੀਡੀਆ ਦਾ ਉਹ ਹਿੱਸਾ ਜਿਸ ਨੇ ਰੰਗ ਨਸਲ ਦੇ ਤਾਨੇ ਕੱਸਣੇ ਸਨ, ਉਹ ਕਮਜ਼ੋਰ ਹੋਣ ਲੱਗਾ। ਕਾਨੂੰਨੀ ਪ੍ਰਕਿਰਿਆ ਚੱਲੇਗੀ, ਮੁਕੱਦਮਾ ਚੱਲੇਗਾ, ਪਰ ਇਹ ਨਿਰੋਲ ਕਾਨੂੰਨੀ ਪ੍ਰਕਿਰਿਆ ਹੋਵੇਗੀ। ਪਰ ਸੰਮਨ ਟਰੱਕ ਕੰਪਨੀ ਦੇ ਵੀ ਕੱਢੇ ਗਏ ਨੇ, ਜਿਸ ਨੇ ਕਿ ਹਰਜਿੰਦਰ ਨੂੰ ਕੰਮ ਤੇ ਰੱਖਿਆ ਸੀ। ਯਾਨੀ ਕਿ ਟਰੱਕ ਕੰਪਨੀ ਹੁਣ ਲਪੇਟੇ 'ਚ ਆਵੇਗੀ। ਅਮਰੀਕਾ ਦੇ ਫਲੋਰੀਡਾ 'ਚ ਹੋਏ ਘਾਤਕ ਸੜਕ ਹਾਦਸੇ ਦੇ ਮਾਮਲੇ ਨੇ ਹੁਣ ਇੱਕ ਨਵਾਂ ਰੁਖ ਲੈ ਲਿਆ ਹੈ। ਇਸ ਹਾਦਸੇ 'ਚ ਜਦੋਂ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੇ ਗੈਰ ਕਾਨੂੰਨੀ ਯੂ ਟਰਨ ਮਾਰਿਆ ਸੀ, ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਹੁਣ ਇਸ ਮਾਮਲੇ 'ਚ ਸਿਰਫ ਹਰਜਿੰਦਰ ਹੀ ਨਹੀਂ, ਸਗੋਂ ਉਸ ਦੀ ਕੰਪਨੀ ਨੂੰ ਵੀ ਕਾਨੂੰਨੀ ਘੇਰੇ 'ਚ ਲਿਆ ਜਾ ਰਿਹਾ ਹੈ। ਹਰਜਿੰਦਰ ਸਿੰਘ ਜਿਸ ਕੰਪਨੀ ਲਈ ਟਰੱਕ ਚਲਾ ਰਿਹਾ ਸੀ, ਵਾਈਟ ਹਾਕ ਕੈਰੀਅਰਸ, ਜਿਸ ਦਾ ਬੇਸ ਕੈਲੀਫੋਰਨੀਆ 'ਚ ਹੈ, ਉਸ ਤੇ ਸਮਨ ਜਾਰੀ ਕੀਤੇ ਗਏ ਨੇ। ਕੰਪਨੀ ਦੀ ਸੀਈਓ ਨਵਨੀਤ ਕੌਰ ਨੂੰ ਵੀ ਬੁਲਾਇਆ ਗਿਆ ਹੈ ਕਿ ਉਹ ਅਦਾਲਤ ਨੂੰ ਸਾਰੇ ਕਾਗਜ਼ਾਤ ਪੇਸ਼ ਕਰੇ। ਅਦਾਲਤ ਨੇ ਸਾਫ਼ ਕੀਤਾ ਹੈ ਕਿ ਹੁਣ ਕੰਪਨੀ ਨੂੰ ਦੱਸਣਾ ਪਏਗਾ ਕਿ ਹਰਜਿੰਦਰ ਸਿੰਘ ਨੂੰ ਹਾਇਰ ਕਰਨ ਦੀ ਪੂਰੀ ਪ੍ਰਕਿਰਿਆ ਕੀ ਸੀ, ਉਸ ਨੂੰ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ CDL ਕਿਸ ਤਰ੍ਹਾਂ ਮਿਲਿਆ ਸੀ, ਜਦੋਂ ਉਹ ਨਾ ਤਾਂ ਸਹੀ ਢੰਗ ਨਾਲ ਅੰਗਰੇਜ਼ੀ ਬੋਲ ਰਿਹਾ ਸੀ ਤੇ ਨਾ ਹੀ ਸਾਈਨ ਪੜ੍ਹ ਰਿਹਾ ਸੀ, ਫਿਰ ਉਸ ਨੂੰ ਟਰੱਕ ਚਲਾਉਣ ਦੀ ਆਗਿਆ ਕਿਵੇਂ ਦਿੱਤੀ ਗਈ? ਇਸ ਕੇਸ ਵਿੱਚ ਸਿਵਲ ਤੇ ਕ੍ਰਿਮੀਨਲ ਦੋ ਤਰ੍ਹਾਂ ਦੇ ਸਮਨ ਜਾਰੀ ਕੀਤੇ ਗਏ ਨੇ। ਇਸ ਦਾ ਮਤਲਬ ਹੈ ਕਿ ਕੰਪਨੀ ਤੇ ਸਿਰਫ ਜੁਰਮਾਨੇ ਜਾਂ ਮੁਆਵਜ਼ੇ ਦਾ ਨਹੀਂ, ਸਗੋਂ ਕਾਨੂੰਨੀ ਸਜ਼ਾ ਦਾ ਵੀ ਖਤਰਾ ਬਣ ਜਾਣਾ ਹੈ। ਕਾਨੂੰਨੀ ਮਾਹਿਰਾਂ ਦਾ ਕਹਿਣਾ ਹੈ ਕਿ ਜੇਕਰ ਸਾਬਿਤ ਹੋ ਗਿਆ ਕਿ ਕੰਪਨੀ ਨੇ ਹਾਇਰਿੰਗ ਦੇ ਵੇਲੇ ਲਾਪਰਵਾਹੀ ਵਰਤੀ ਹੈ, ਤਾਂ ਵਾਈਟ ਹਾਕ ਕੈਰੀਅਰਸ ਕੰਪਨੀ ਲਈ ਇਹ ਮਾਮਲਾ ਬਹੁਤ ਭਾਰੀ ਪੈ ਸਕਦਾ ਹੈ। ਹੁਣ ਗੱਲ ਕਰਦੇ ਹਾਂ Harjeet ਕੌਰ ਦੇ ਮਾਮਲੇ ਦੀ। Harjeet ਕੌਰ, ਜੋ ਕਿ ਪਿਛਲੇ 13 ਸਾਲ ਤੋਂ ਵੱਧ ਵੇਲੇ ਤੋਂ ਅਮਰੀਕਾ 'ਚ ਰਹਿ ਰਹੇ ਸਨ, ਉਹਨਾਂ ਨੂੰ ਆਈਸ ਨੇ ਅਰੈਸਟ ਕੀਤਾ। ਆਈਸ ਦਾ ਕਹਿਣਾ ਹੈ ਕਿ Harjeet ਕੌਰ ਇੱਕ ਗੈਰ ਕਾਨੂੰਨੀ ਪ੍ਰਵਾਸੀ ਹੈ, ਜਿਸ ਨੇ ਕਿ 1991 ਤੋਂ ਆਪਣਾ ਕੇਸ ਲੜਿਆ। ਉਸ ਨੂੰ 2005 ਵਿੱਚ ਇਮੀਗ੍ਰੇਸ਼ਨ ਜੱਜ ਦੇ ਵੱਲੋਂ ਦੇਸ਼ ਛੱਡਣ ਦਾ ਹੁਕਮ ਦਿੱਤਾ ਗਿਆ ਸੀ, ਪਰ ਉਹ ਨਹੀਂ ਗਈ। ਉਸ ਨੇ ਨੌਵੀਂ ਸਰਕਟ ਕੋਰਟ ਵਿੱਚ ਕਈ ਅਪੀਲਾਂ ਕੀਤੀਆਂ, ਪਰ ਸਾਰੀਆਂ ਅਪੀਲਾਂ ਉਸ ਦੀਆਂ ਰੱਦ ਹੋ ਗਈਆਂ। ਹੁਣ ਜਦੋਂ ਉਸ ਦੇ ਸਾਰੇ ਕਾਨੂੰਨੀ ਉਪਾਅ ਖਤਮ ਹੋ ਗਏ, ਤਾਂ ਆਈਸ ਅਮਰੀਕੀ ਕਾਨੂੰਨ ਤੇ ਜੱਜਾਂ ਦੇ ਹੁਕਮਾਂ ਨੂੰ ਲਾਗੂ ਕਰ ਰਹੀ ਹੈ। ਦੋਵੇਂ ਕੇਸਾਂ ਨੇ ਅਮਰੀਕਾ 'ਚ ਰਹਿ ਰਹੀ ਪੰਜਾਬੀ ਕਮਿਊਨਿਟੀ ਨੂੰ ਚਿੰਤਾ ਵਿੱਚ ਪਾ ਦਿੱਤਾ ਹੈ। ਇੱਕ ਪਾਸੇ ਟਰੱਕ ਹਾਦਸੇ ਵਾਲਾ ਕੇਸ ਕੰਪਨੀਆਂ ਦੀ ਹਾਇਰਿੰਗ ਤੇ ਲਾਇਸੈਂਸਿੰਗ ਸਿਸਟਮ ਤੇ ਵੱਡੇ ਸਵਾਲ ਖੜੇ ਕਰ ਰਿਹਾ ਹੈ। ਦੂਜੇ ਪਾਸੇ Harjeet ਕੌਰ ਦੀ ਹਿਰਾਸਤ ਇਮੀਗ੍ਰੇਸ਼ਨ ਕਾਨੂੰਨਾਂ ਦੀ ਸਖਤੀ ਨੂੰ ਦਰਸਾ ਰਹੀ ਹੈ। ਹੋਰ ਅਪਡੇਟ ਲਈ ਸਾਡੇ ਨਾਲ ਬਣੇ ਰਹੋ।